ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। ਲਗਾਤਾਰ ਜਿੱਥੇ ਭਵਿੱਖਬਾਣੀਆਂ ਹੋ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਹੁਣ ਮੌਸਮ ਬਦਲਣ ਵਾਲਾ ਹੈ, ਮੌਨਸੂਨ ਆਉਣ ਵਾਲਾ ਹੈ ਜਾਂ ਬਾਰਿਸ਼ ਹੋਏਗੀ, ਤੇਜ਼ ਹਵਾਵਾਂ ਚੱਲਣਗੀਆਂ, ਲਗਾਤਾਰ ਜੋ ਹੈ ਮੌਸਮ ਵਿਭਾਗ ਦੇ ਵੱਲੋਂ ਅਜਿਹੀਆਂ ਅਪਡੇਟਸ ਦਿੱਤੀਆਂ ਜਾ ਰਹੀਆਂ ਨੇ, ਪਰ ਪੰਜਾਬ ਦੇ ਵਿੱਚ ਗਰਮੀ ਜੋ ਹੈ ਚਰਮ ਸੀਮਾ ਤੇ ਪਹੁੰਚੀ ਹੋਈ ਹੈ। ਗਰਮੀ ਨੇ ਆਪਣਾ ਕਹਿਰ ਵਰਪਾਉਣਾ ਸ਼ੁਰੂ ਕੀਤਾ ਪਿਆ, ਤਾਂ ਪੰਜਾਬ ਦੇ ਵਿੱਚ ਇਸ ਵੇਲੇ RED ALERT ਜਾਰੀ ਹੋਇਆ ਪਿਆ। ਕਈ ਥਾਵਾਂ ਤੇ ਲੂ ਦਾ ਅਲਰਟ ਹੈ, ਕਈ ਥਾਵਾਂ ਤੇ ਯੈਲੋ ਅਲਰਟ ਹੈ, ਤਾਂ ਕਈ ਥਾਵਾਂ ਤੇ ਤੇਜ਼ ਹਵਾਵਾਂ ਤੇ ਮੀਂਹ ਦਾ ਅਲਰਟ ਵੀ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਵੇਲੇ ਗਰਮੀ ਵੀ ਕਾਫੀ ਜ਼ਿਆਦਾ ਹੋਈ ਪਈ ਹੈ। ਹੁਮਸ ਭਰਿਆ ਹੋਇਆ ਜੋ ਮੌਸਮ ਹੈ, ਉਸਨੇ ਆਪਣਾ ਅਸਰ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਨਮੀ ਦੇ ਵਧਣ ਦੇ ਕਰਕੇ ਘੱਟੋ ਘੱਟ ਤਾਪਮਾਨ ਜੋ ਹੁੰਦਾ ਉਸ ਦੇ ਵਿੱਚ 1.2 ਯਾਨੀ 1.2 ਡਿਗਰੀ ਦੀ ਕਮੀ ਦੇਖਣ ਨੂੰ ਮਿਲੀ ਹੈ, ਪਰ ਹਾਲੇ ਵੀ ਪੰਜਾਬ ਦਾ ਤਾਪਮਾਨ 5.3 ਡਿਗਰੀ ਵੱਧ ਦਰਜ ਕੀਤਾ ਜਾ ਰਿਹਾ ਹੈ ਸਮਾਨ ਤਾਪਮਾਨ ਦੇ ਨਾਲੋਂ। ਤਾਂ ਅੱਜ ਮੌਸਮ ਵਿਭਾਗ ਨੇ ਤੇਜ਼ ਹਵਾਵਾਂ ਤੇ ਜੋ ਆਂਧੀ ਯਾਨੀ ਹਨੇਰੀ ਆਉਣ ਦੇ ਲਈ ਯੈਲੋ ਅਲਰਟ ਜਾਰੀ ਕੀਤਾ, ਪਰ ਪੰਜਾਬ ਦੇ ਵਿੱਚ ਅੱਜ ਲੂ ਨੂੰ ਲੈ ਕੇ ਅਲਰਟ ਜਾਰੀ ਨਹੀਂ ਹੋਇਆ। ਪਰ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਹਵਾ ਨਾ ਚੱਲਣ ਦੇ ਨਾਲ ਵੈਕਿਊਮ ਬਣਦਾ ਜਾ ਰਿਹਾ। ਸਥਿਤੀ ਨੂੰ ਦੇਖਦੇ ਹੋਏ ਮੌਸਮ ਵਿਭਾਗ ਨੇ ਅੱਜ ਸੂਬੇ ਭਰ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਹੋਇਆ। ਤਾਂ ਦੱਸ ਦਈਏ ਕਿ ਹਵਾਵਾਂ ਚੱਲਣਗੀਆਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ। ਇਸੇ ਸਥਿਤੀ ਨੂੰ ਦੇਖਦੇ ਅਗਲੇ ਦਿਨ ਯਾਨੀ ਕਿ ਕੱਲ ਦੀ ਜੇਕਰ ਗੱਲ ਹੋਵੇ 20 ਜੂਨ ਦੀ, ਤਾਂ ਇਸੇ ਤਰੀਕੇ ਦਾ ਮੌਸਮ ਰਹਿਣ ਵਾਲਾ ਹੈ, ਪਰ ਜੇਕਰ ਤੇਜ਼ ਹਵਾਵਾਂ ਚੱਲਦੀਆਂ ਨੇ ਜਾਂ ਬਾਰਿਸ਼ ਹੁੰਦੀ ਹੈ ਤਾਂ ਪੰਜਾਬ ਦੇ ਲਈ ਗਰਮੀ ਤੋਂ ਵੱਡੀ ਰਾਹਤ ਹੋ ਸਕਦੀ ਹੈ। ਅਲਰਟ ਤਾਂ ਜਾਰੀ ਕੀਤਾ ਗਿਆ, ਤਾਂ ਵੈਦਰ ਰਿਪੋਰਟ ਵੀ ਇਹੀ ਜੋ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ ਕਿ ਤੇਜ਼ ਹਵਾਵਾਂ ਚੱਲਣਗੀਆਂ, ਬਾਰਿਸ਼ ਹੋਏਗੀ, ਪਰ ਵੈਕਿਊਮ ਬਣਦਾ ਜਾ ਰਿਹਾ ਮੌਸਮ ਇਸ ਵੇਲੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਹੁਮਸ ਭਰਿਆ ਹੁੰਦਾ ਜਾ ਰਿਹਾ, ਤੇ ਜੇਕਰ ਬਾਰਿਸ਼ ਹੁੰਦੀ ਹੈ ਜਾਂ ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਗਰਮੀ ਤੋਂ ਰਾਹਤ ਮਿਲੇਗੀ, ਤਾਪਮਾਨ ਦੇ ਵਿੱਚ ਵੀ ਗਿਰਾਵਟ ਆਏਗੀ। ਤਾਂ ਦੱਸ ਦਈਏ ਕਿ 20 ਜੂਨ ਨੂੰ ਵੀ ਪੰਜਾਬ ਦੇ ਵਿੱਚ ਤੇਜ਼ ਹਵਾਵਾਂ ਚੱਲਣ ਦਾ ਯੈਲੋ ਅਲਰਟ ਹੈ, ਪਰ 21 ਜੂਨ ਤੇ ਪੰਜਾਬ ਦੇ ਵਿੱਚ ਹਾਲਾਤ ਜੋ ਨੇ ਸਮਾਨ ਹੋ ਸਕਦੇ ਨੇ। ਲੂ ਨੂੰ ਲੈ ਕੇ ਵੀ ਰਾਹਤ ਮਿਲੇਗੀ, ਉੱਥੇ ਹੀ ਤਾਪਮਾਨ ਦੇ ਵਿੱਚ 40 ਡਿਗਰੀ ਜਾਂ ਉਸ ਤੋਂ ਨੀਚੇ ਤਾਪਮਾਨ ਦਰਜ ਕੀਤਾ ਜਾ ਸਕਦਾ ਹੈ। ਮੌਸਮ ਵਿਭਾਗ ਦੇ ਮੁਤਾਬਕ ਪੰਜਾਬ ਦੇ ਵਿੱਚ ਮਾਨਸੂਨ ਜੋ ਹੈ 25 ਤੋਂ 30 ਜੂਨ ਦੇ ਵਿਚਾਲੇ ਦਸਤਕ ਦੇ ਸਕਦਾ ਹੈ। ਮੱਧ ਭਾਰਤ, ਗੁਜਰਾਤ ਦੇ ਵੱਲੋਂ ਮਾਨਸੂਨ ਸਮਾਨ ਸਥਿਤੀ ਦੇ ਨਾਲ ਅੱਗੇ ਵਧ ਰਿਹਾ, ਪਰ ਮੱਧ ਤੇ ਨਾਰਥ ਈਸਟ ਸੂਬਿਆਂ ਦੀ ਗੱਲ ਜੇਕਰ ਕੀਤੀ ਜਾਏ ਤਾਂ ਮਾਨਸੂਨ ਦੀ ਰਫ਼ਤਾਰ ਕਾਫੀ ਘੱਟ ਹੈ, ਸਲੋ ਹੈ, ਮੱਠੀ ਰਫ਼ਤਾਰ ਨਾਲ ਮੌਨਸੂਨ ਚੱਲ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਾਨਸੂਨ ਆਪਣੀ ਸਮਾਨ ਸਥਿਤੀ ਦੇ ਵਿੱਚ ਆ ਸਕਦਾ। ਤਾਂ ਜੇਕਰ ਸ਼ਹਿਰਾਂ ਦੇ ਤਾਪਮਾਨ ਦੀ ਗੱਲ ਕੀਤੀ ਜਾਏ, ਅੰਮ੍ਰਿਤਸਰ ਦੇ ਵਿੱਚ ਬੀਤੀ ਰਾਤ ਤਾਪਮਾਨ 45 ਡਿਗਰੀ ਤੋਂ ਪਾਰ ਸੀਗਾ, ਜੋ ਕਿ ਕਾਫੀ ਜ਼ਿਆਦਾ ਸੀ। ਦਿਨ ਦੇ ਵੇਲੇ 31 ਡਿਗਰੀ ਸੀਗਾ ਘੱਟੋ ਘੱਟ ਤਾਪਮਾਨ। ਤਾਂ ਜਲੰਧਰ ਦੇ ਵਿੱਚ ਤਾਪਮਾਨ 42.2 ਡਿਗਰੀ ਸੀਗਾ, ਲੁਧਿਆਣਾ ਦੇ ਵਿੱਚ 45.4 ਡਿਗਰੀ ਸੀ, ਪਟਿਆਲਾ ਦੇ ਵਿੱਚ 43.8 ਡਿਗਰੀ ਸੀ ਤਾਪਮਾਨ, ਮੋਹਾਲੀ ਦੇ ਵਿੱਚ ਘੱਟੋ ਘੱਟ ਤਾਪਮਾਨ ਜੋ ਹੈ 42.8 ਡਿਗਰੀ ਰਿਹਾ, ਯਾਨੀ ਕਿ ਤਾਪਮਾਨ ਦੇ ਵਿੱਚ ਕੋਈ ਵੀ ਗਿਰਾਵਟ ਨਹੀਂ ਸੀ, ਪਰ ਨਮੀ ਵੱਧਦੀ ਜਾ ਰਹੀ ਹੈ, ਇੱਕ ਵੈਕਿਊਮ ਕ੍ਰੀਏਟ ਹੁੰਦਾ ਜਾ ਰਿਹਾ ਹੈ, ਤਾਂ ਕਾਫੀ ਜ਼ਿਆਦਾ ਹੁਮਸ ਭਰਿਆ ਹੋਇਆ ਮੌਸਮ ਹੈ। ਪਰ ਗਰਮੀ ਨੇ ਹੱਲੇ ਵੀ ਜੋ ਹੈ ਲੋਕਾਂ ਦਾ ਧੂਹ ਕਢਾ ਕੇ ਰੱਖਿਆ ਹੋਇਆ। RED ALERT ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਜਾਰੀ ਹੋਇਆ ਪਿਆ, ਪਰ ਕਿਹਾ ਜਾ ਰਿਹਾ ਹੈ ਕਿ ਮੀਂਹ ਵੀ ਪਏਗਾ ਕਈ ਥਾਵਾਂ ਤੇ, ਲੂ ਵੀ ਚੱਲੇਗੀ ਕਈ ਥਾਵਾਂ ਤੇ। ਤਾਂ ਸ਼ਹਿਰਾਂ ਦੇ ਨਾਮ ਸਾਹਮਣੇ ਆ ਰਹੇ ਨੇ ਕਿ ਬਸ 2 ਦਿਨ ਹੋਰ ਨੇ ਤਾਂ ਪੰਜਾਬ ਦੇ ਵਿੱਚ ਲੋਕਾਂ ਨੂੰ ਰਾਹਤ ਮਿਲੇਗੀ। 21 ਜੂਨ ਤੋਂ ਰਾਹਤ ਮਿਲ ਸਕਦੀ ਹੈ ਪੰਜਾਬ ਦੇ ਵਿੱਚ। ਤਾਂ ਜੋ ਸ਼ਹਿਰਾਂ ਦੇ ਵਿੱਚ ਅਲਰਟ ਜਾਰੀ ਹੋਇਆ, ਗਰਮੀ ਨੂੰ ਲੈ ਕੇ ਅਲਰਟ ਜਾਰੀ ਹੋਇਆ, ਇਸੇ ਸਥਿਤੀ ਨੂੰ ਦੇਖਦੇ ਹੋਏ ਕੱਲ ਜੋ ਹੈ ਤਾਪਮਾਨ ਇਸੇ ਤਰੀਕੇ ਦੇ ਨਾਲ ਬਣੇ ਰਹਿਣ ਦੀ ਸੰਭਾਵਨਾ ਹੈ। ਤਾਂ ਮੌਸਮ ਵਿਭਾਗ ਦੇ ਮੁਤਾਬਕ ਰਾਹਤ ਦੀ ਖਬਰ ਹੈ ਕਿ ਪੰਜਾਬ ਦੇ ਵਿੱਚ ਅੱਜ ਗਰਮੀ ਦਾ ਕੋਈ ਅਲਰਟ ਜਾਰੀ ਨਹੀਂ ਹੋਇਆ, ਪਰ ਸਵੇਰ ਤੋਂ ਹੀ ਹਵਾ ਨਾ ਚੱਲਣ ਕਰਕੇ ਕਾਫੀ ਜ਼ਿਆਦਾ ਹੁਮਸ ਬਣਦੀ ਜਾ ਰਹੀ ਹੈ। ਤਾਪਮਾਨ ਦੇ ਵਿੱਚ ਕੋਈ ਵੀ ਗਿਰਾਵਟ ਦੇਖਣ ਨੂੰ ਨਹੀਂ ਮਿਲ ਰਹੀ, ਪਰ ਮੌਨਸੂਨ ਜੋ ਹੈ ਜਲਦ ਹੀ ਆਉਣ ਵਾਲਾ, 25 ਤੋਂ 30 ਜੂਨ ਤੱਕ ਦਾ ਸਮਾਂ ਦੱਸਿਆ ਜਾ ਰਿਹਾ ਹੈ। ਤਾਂ 2 ਦਿਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਅੱਜ ਦਾ ਦਿਨ ਤਾਂ ਕੱਲ ਦਾ ਦਿਨ ਹੈ, ਇਹਨਾਂ 2 ਦਿਨਾਂ ਤੋਂ ਬਾਅਦ ਮੌਸਮ ਜੋ ਹੈ ਆਪਣਾ ਰੁਖ ਬਦਲੇਗਾ, ਆਪਣਾ ਮਿਜਾਜ਼ ਬਦਲੇਗਾ, ਜਿਸ ਦੇ ਨਾਲ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਫਿਲਹਾਲ ਇਸ ਵੇਲੇ ਕੋਈ ਵੀ ਰਾਹਤ ਨਹੀਂ ਹੈ ਲੋਕਾਂ ਨੂੰ। ਇਸ ਵੇਲੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋਏ ਪਏ ਨੇ ਇਸ ਗਰਮੀ ਦੇ ਚੱਲਦਿਆਂ। ਪਰ ਜਿਸ ਤਰੀਕੇ ਦੇ ਨਾਲ ਅਲਰਟ ਜਾਰੀ ਹੋ ਰਹੇ ਸੀ ਲੂ ਨੂੰ ਲੈ ਕੇ, ਅੱਜ ਲੂ ਦਾ ਅਲਰਟ ਨਹੀਂ ਹੈ, ਪਰ ਗਰਮੀ ਦਾ ਅਲਰਟ ਜੋ ਹੈ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ। ਲੂ ਦਾ ਅਲਰਟ ਨਹੀਂ ਜਾਰੀ ਹੋਇਆ। ਇਹ ਵੱਡੀ ਰਾਹਤ ਇਸ ਵੇਲੇ ਪੰਜਾਬ ਦੇ ਲੋਕਾਂ ਦੇ ਲਈ ਕਹਿ ਸਕਦੇ ਹਾਂ। ਤੇ ਅੱਜ ਦਾ ਦਿਨ, ਕੱਲ ਦਾ ਦਿਨ ਸਿਰਫ ਗਰਮੀ ਹੋ ਰਹੇਗੀ, ਉਸ ਤੋਂ ਬਾਅਦ ਮੌਸਮ ਦੇ ਵਿੱਚ ਬਦਲਾਅ ਆਏਗਾ, ਤੇਜ਼ ਹਵਾਵਾਂ ਜੋ ਹੈ ਚੱਲਣ ਲੱਗ ਜਾਣਗੀਆਂ, ਤੇਜ਼ ਹਵਾਵਾਂ ਚੱਲਣਗੀਆਂ, ਹਨੇਰੀ ਆਏਗੀ, ਤਾਂ ਕਈ ਥਾਵਾਂ ਤੇ ਮੀਂਹ ਵੀ ਪਏਗਾ। ਪੰਜਾਬ ਦੇ ਲੋਕਾਂ ਨੂੰ ਜੋ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀਆਂ ਹੋ ਰਹੀਆਂ ਸੀ ਕਿ ਅੱਜ ਤੇਜ਼ ਹਵਾ ਚੱਲੇਗੀ, ਮੀਂਹ ਆਏਗਾ, ਪਰ ਲਗਾਤਾਰ ਗਰਮੀ ਜੋ ਹੈ ਉਹ ਗਰਮੀ ਆਪਣਾ ਅਸਰ ਦਿਖਾ ਰਹੀ ਹੈ, ਕਹਿਰ ਬਰਪਾ ਰਹੀ ਹੈ ਗਰਮੀ। ਪਰ ਕੱਲ ਸ਼ਾਮ ਤੋਂ ਹਲਕਾ ਜਿਹਾ ਬਦਲਾਅ ਦੇਖਿਆ ਗਿਆ, ਪਰ ਹੁਮਸ ਉਸ ਦੇ ਨਾਲ ਹੋ ਗਈ ਹੈ, ਨਮੀ ਵਧਣ ਦੇ ਕਰਕੇ ਵੈਕਿਊਮ ਕ੍ਰੀਏਟ ਹੁੰਦਾ ਜਾ ਰਿਹਾ, ਤਾਂ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਫਿਲਹਾਲ ਦੱਸ ਦਈਏ ਕਿ ਰਾਹਤ ਦੀ ਖਬਰ ਤਾਂ ਇਹੀ ਹੈ ਕਿ ਆਉਣ ਵਾਲੇ 2 ਦਿਨ ਹੋਰ ਸਿਰਫ ਗਰਮੀ ਦੇ ਵਿੱਚ ਕੱਟਣੇ ਪੈਣਗੇ, ਉਸ ਤੋਂ ਬਾਅਦ ਤੇਜ਼ ਹਵਾਵਾਂ ਚੱਲਣਗੀਆਂ, ਤਾਂ ਕਈ ਥਾਵਾਂ ਤੇ ਪੰਜਾਬ ਦੇ ਵਿੱਚ ਜੋ ਮੀਂਹ ਵੀ ਆਏਗਾ, ਬਾਰਿਸ਼ ਹੋ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। ਲਗਾਤਾਰ ਜਿੱਥੇ ਭਵਿੱਖਬਾਣੀਆਂ ਹੋ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਹੁਣ ਮੌਸਮ ਬਦਲਣ ਵਾਲਾ ਹੈ, ਮੌਨਸੂਨ ਆਉਣ ਵਾਲਾ ਹੈ ਜਾਂ ਬਾਰਿਸ਼ ਹੋਏਗੀ, ਤੇਜ਼ ਹਵਾਵਾਂ ਚੱਲਣਗੀਆਂ, ਲਗਾਤਾਰ ਜੋ ਹੈ ਮੌਸਮ ਵਿਭਾਗ ਦੇ ਵੱਲੋਂ ਅਜਿਹੀਆਂ ਅਪਡੇਟਸ ਦਿੱਤੀਆਂ ਜਾ ਰਹੀਆਂ ਨੇ, ਪਰ ਪੰਜਾਬ ਦੇ ਵਿੱਚ ਗਰਮੀ ਜੋ ਹੈ ਚਰਮ ਸੀਮਾ ਤੇ ਪਹੁੰਚੀ ਹੋਈ ਹੈ। ਗਰਮੀ ਨੇ ਆਪਣਾ ਕਹਿਰ ਵਰਪਾਉਣਾ ਸ਼ੁਰੂ ਕੀਤਾ ਪਿਆ, ਤਾਂ ਪੰਜਾਬ ਦੇ ਵਿੱਚ ਇਸ ਵੇਲੇ RED ALERT ਜਾਰੀ ਹੋਇਆ ਪਿਆ, ਕਈ ਥਾਵਾਂ ਤੇ ਲੂ ਦਾ ਅਲਰਟ।